ਕੋਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਸ ਵਾਰ ਜਿਹੜੀਆਂ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਹੜੇ ਸਾਡੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਉੱਪਰ ਹੈਗੀ ਹੈ, ਜਾਂ ਕੁਝ ਦਿਵਿਆਂਗ ਨੇ ਜਿਹੜੇ ਕਿ ਵੋਟ ਪਾਉਣ 'ਚ ਕਈ ਵਾਰ ਮੁਸ਼ਕਲ ਆਉਂਦੀ ਹੈਗੀ ਹੈ, ਰਸ਼ ਹੁੰਦਾ ਹੈ, ਭੀੜ ਲੱਗੀ ਹੁੰਦੀ ਹੈ, ਉਹਨਾਂ ਵਾਸਤੇ ਸਪੈਸ਼ਲ ਸਹੂਲਤ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤੀ ਗਈ ਹੈ। ਉਹ ਸਾਡੇ ਬਾਰਾਂ ਡੀ ਫਾਰਮ ਦੇ ਵਿੱਚ ਅਪਲਾਈ ਕਰ ਸਕਦੇ ਨੇ। ਜਿਹਨਾਂ ਦੀ ਕੰਸੈਂਟ ਆ ਜਾਏਗੀ, ਉਹਨਾਂ ਨੂੰ ਪੋਸਟਲ ਬੈਲਟ ਜਾਰੀ ਕੀਤਾ ਜਾਊਗਾ। ਫਿਰ ਸਾਡੇ ਜਿਹੜੇ ਪੋਲਿੰਗ ਪਾਰਟੀਆਂ ਹੈਗੀਆਂ ਨੇ, ਉਹ ਪੋਲਿੰਗ ਏਜੰਟ ਜਿਹੜੇ ਪੋਲੀਟੀਕਲ ਪਾਰਟੀ ਦੇ, ਉਹ ਵੀ ਨਾਲ ਜਾ ਸਕਦੇ ਨੇ। ਉਹ ਫਿਰ ਆਪਣਾ ਬੈਲਟ ਬਾਕਸ ਦੇ ਵਿੱਚ ਆਪਣਾ ਬੈਲਟ ਪਾ ਦੇਣਗੇ ਤੇ ਉਹ ਟੋਟਲ ਸਿਕਿਉਰ, ਸੇਫ ਤੇ ਸੀਕ੍ਰੇਟ ਰੱਖਿਆ ਜਾਊਗਾ। ਤੇ
ਸਰ, ਇੱਕ ਜੂਨ ਨੂੰ ਗਰਮੀ ਬਹੁਤ ਹੋਏਗੀ, ਉਸ ਨੂੰ ਲੈ ਕੇ ਕੀ ਕੀ?
ਹਾਂ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵੀ ਇੱਕ ਜੂਨ ਨੂੰ ਬਹੁਤ ਗਰਮੀ ਹੋਣੀ ਹੈ ਤੇ ਉਹਨੂੰ ਦੇਖਦੇ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਹੀਟ ਵੇਵ ਪਲਾਨ ਬਣਾਇਆ ਗਿਆ ਹੈ, ਜਿਹੜਾ ਕਿ ਸਾਡੇ ਏਡੀਸੀ ਮੈਡਮ, ਤਹਿਸੀਲਦਾਰ ਚਾਂਦ ਸਾਹਿਬ ਜੀ ਨੇ ਇਕੱਠੇ ਰਲ ਕੇ ਬਣਾਇਆ ਹੈ। ਇਹਦੇ 'ਚ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਹਰ ਪੋਲਿੰਗ ਬੂਥ ਦੇ ਉੱਤੇ ਟੈਂਟ ਲੱਗਿਆ ਹੋਵੇ, ਵੇਟਿੰਗ ਏਰੀਆ ਹੋਵੇ, ਕੂਲਰ ਲੱਗੇ ਹੋਣ, ਪੱਖੇ ਹੋਣ, ਪੀਣ ਦਾ ਪਾਣੀ ਹੋਵੇ, ਠੰਡਾ ਪੀਣ ਦਾ ਪਾਣੀ। ਤੇ ਉਹਦੇ ਲਈ ਅਸੀਂ ਕੁਝ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਾਂਗੇ ਵੀ ਗਰਮੀ 'ਚ ਕੁਛ ਛਬੀਲ ਵਗੈਰਾ ਜਿੰਨੀ ਵੱਧ ਤੋਂ ਵੱਧ ਆਪਾਂ ਲਗਵਾ ਸਕੀਏ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ, ਰਿਕੁਐਸਟ ਵੀ ਕਰਾਂਗੇ ਸਾਰੇ ਜਿਹੜੇ ਵੋਟਰਾਂ ਨੂੰ ਵੀ ਜੇ ਸਵੇਰੇ ਜਲਦੀ ਵੋਟ ਪਾ ਸਕਣ, ਜਿਵੇਂ ਕੋਈ ਸੈਰ ਕਰਨ ਜਾਂਦਾ, ਕੋਈ ਸਾਈਕਲ ਕਲੱਬ ਹੁੰਦਾ, ਕੋਈ ਯੋਗਾ ਕਰਦੇ ਨੇ, ਉਹ ਸਵੇਰੇ ਜਲਦੀ ਵੋਟ ਪਾਉਣ ਤਾਂ ਪ੍ਰੈਸ਼ਰ ਜਿਹੜਾ ਹੈਗਾ ਦੁਪਹਿਰ ਵਕਤ ਬਾਕੀ ਲੋਕਾਂ ਲਈ ਘੱਟ।
ਟਾਈਮ ਵੀ ਅਰਲੀ ਹੋਏਗਾ ਕੁਝ?
ਸਰ, ਇਸ ਵਾਰ
ਟਾਈਮ ਦੇਖੋ, ਨੋਟੀਫਿਕੇਸ਼ਨ ਆਣੀ ਹੈਗੀ ਹੈ ਛੇ ਤਰੀਕ ਨੂੰ। ਤਾਂ
ਸਰ, ਪਿਛਲੀ ਵਾਰ ਨਾਲੋਂ ਇਸ ਵਾਰ ਅਲੱਗ ਕੀ ਰਹੇਗਾ?
ਸਰ, ਪਹਿਲੀ ਵਾਰੀ ਹੋ ਰਿਹਾ ਜਿਹੜੇ ਦਿਵਿਆਂਗ ਤੇ?
ਹਾਂਜੀ, ਜਿਹੜਾ ਪਹਿਲੀ ਵਾਰ ਦਿਵਿਆਂਗ ਵਾਲਾ ਤੇ ਹੈਂਡੀਕੈਪ ਜਿਹੜੇ ਹੈਗੇ ਨੇ ਸਾਡੇ ਭਰਾ ਭੈਣ, ਉਹ ਘਰ ਬਹਿ ਕੇ ਵੋਟ ਪਾ ਸਕਦੇ ਨੇ। ਦੂਸਰਾ ਹੀਟ ਵੇਵ ਪਲਾਨ ਜਿਹੜਾ ਕਦੀ ਨਹੀਂ ਹੁੰਦਾ ਸੀ, ਉਹ ਸਪੈਸ਼ਲ ਉੱਤੇ।
ਸਵਾਸਥ ਵਿਭਾਗ ਦੀਆਂ ਟੀਮਾਂ ਵੀ ਸਪੈਸ਼ਲ ਤੌਰ ਤੇ ਤੈਨਾਤ ਰਹਿਣਗੀਆਂ?
ਹਾਂਜੀ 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 ਮੈਡੀਕਲ ਲਈ ਜਿਹੜਾ ਗਲੂਕੋਸ, ਜਿਹੜਾ ਕਿਸੇ ਤਰ੍ਹਾਂ ਦੀ ਦਵਾਈ ਚਾਹੀਦੀ ਹੈ, ਉਹ ਉੱਥੇ ਮੌਕੇ ਤੇ ਮੌਜੂਦ ਹੋਏਗੀ।
ਸਵਾਸਥ ਵਿਭਾਗ ਦੀਆਂ, ਮੈਡੀਕਲ।
ਵੀਲ ਚੇਅਰ ਅਰੇਂਜ ਕਰਾ ਰਹੇ ਹਾਂ ਜੇ ਕੋਈ ਨਹੀਂ ਜਾ ਸਕਦਾ। ਤੇ ਸਾਡਾ ਜਿਹੜਾ ਹੈਗਾ ਉਹੀ ਸਾਡਾ ਮੇਨ ਮੰਤਵ ਹੈ ਵੀ ਜਿਹੜਾ ਵੋਟਰ ਹੈ ਉਹਦਾ ਵੈਲਫੇਅਰ ਮੈਜ਼ਰ ਵੀ ਦੇਖਿਆ ਜਾਵੇ। ਚਾਹੇ ਅਸੀਂ ਇਹ ਇਲੈਕਸ਼ਨ ਹੈ ਫ੍ਰੀ, ਫੇਅਰ ਤੇ ਪੀਸਫੁਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇੰਸ਼ੋਰ ਕਰਦਾ ਕਰਾਵਾਂਗੇ ਕਰਵਾਵਾਂਗੇ ਵੀ। ਨਾਲ ਨਾਲ ਵੋਟਰਾਂ ਵਾਸਤੇ ਵੀ ਜਿਹੜਾ ਹੈਗਾ ਅਸੀਂ ਉਹਨਾਂ ਸਹੂਲਤ, ਉਹਨਾਂ ਦੀ ਜਿਹੜੀ ਕ- ਜਦੋਂ ਵੋਟ ਪਾਉਣ ਲੱਗੇ ਵੀ ਇਹ ਲੋਕਤੰਤਰ ਦੇ ਵਿੱਚ ਉਹ ਵੀ ਹਿੱਸਾ ਨੇ ਤੇ ਉਹ ਵੀ ਆਪਣਾ ਫਰਜ਼ ਨਿਭਾ ਰਹੇ ਨੇ, ਉਹਨਾਂ ਨੂੰ ਦੇਖਦੇ ਅਸੀਂ ਵੀ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਆਇਡੈਂਟੀਫਾਈ ਹੋਏ ਕਿੰਨੇ ਕੁ ਜ਼ਿਲ੍ਹੇ ਭਰ ਦੇ ਵਿੱਚ ਵੋਟਰ ਹੈ ਜਿਹੜੇ ਇਹੋ ਜਿਹੇ ਆਇਡੈਂਟੀਫਾਈ ਕੀਤੇ ਗਏ ਆ ਦਿਵਿਆਂਗ ਤੇ?
ਤਕਰੀਬਨ ਸੱਤ ਹਜ਼ਾਰ ਸਾਡੇ ਵੋਟਰ ਨੇ ਜਿਹੜੇ ਕਿ ਪਚਾਸੀ ਸਾਲ ਤੋਂ ਉੱਪਰ ਨੇ ਤੇ ਚਾਰ ਹਜ਼ਾਰ ਜਿਹੜੇ ਹੈਗੇ ਨੇ ਉਹ ਦਿਵਿਆਂਗ ਨੇ, ਜਿਹੜੇ ਸਾਡੇ ਰਜਿਸਟਰਡ ਹੋਏ ਨੇ ਤੇ ਅਸੀਂ ਆਇਡੈਂਟੀਫਾਈ ਕੀਤੇ ਆ ਪੋਲਿੰਗ ਜਿਹੜੀ ਸਾਡੀ ਲਿਸਟਾਂ ਦੇ ਵਿੱਚ।